ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ। ਜਦ ਇਹਨਾਂ ਨੇ ਗੱਡੀ ਤੋਰ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਨੇ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ ਆ, ਕਹਿੰਦਾ ਕੁੱਤਾ ਆ ਗਿਆ ਹੁਣ।
ਕੋਈ ਨਹੀਂ ਆਇਆ ਜੀ ਸਕੂਲ 'ਚ। ਇਹ ਅੱਜ ਸਾਡੇ ਪਿੰਡ ਦੀ ਪੰਚਾਇਤ ਆਈ ਹੈ ਔਰ ਜਦ ਇਹਨਾਂ ਨੇ ਪੁਲਿਸ ਬੁਲਾ ਲਈ ਉਰੇ। ਦੱਸੋ ਵੀ ਅਸੀਂ ਕੋਈ ਇਹਨਾਂ ਨੂੰ ਮਾਰਨ ਕੁੱਟਣ ਆਏ ਆ?
ਪਿੰਡ ਬਲਾੜੀ ਖੁਰਦ ਵਿਖੇ jaskeeratsingh 8 ਸਾਲਾ ਬੱਚੇ ਦੀ ਆਪਣੇ school Garden Valley International School Kotla Bajwara ਦੀ ਵੈਨ ਹੇਠਾਂ ਆ ਕੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਸਕੂਲ ਦੇ ਪ੍ਰਬੰਧਕਾਂ ਵਿਰੁੱਧ ਪੁਲਿਸ ਕੇਸ ਦਰਜ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦੇ ਨਾਲ ਸਕੂਲ ਅੱਗੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਬੱਚੇ ਦੇ ਦਾਦਾ ਨਛੱਤਰ ਸਿੰਘ ਨੇ ਦੱਸਿਆ ਕਿ ਵੈਨ ਦੇ ਡਰਾਈਵਰ ਅਤੇ ਕੰਡਕਟਰ ਨੇ jaskeeratsingh ਨੂੰ ਵੈਨ ਤੋਂ ਥੱਲੇ ਉਤਾਰ ਕੇ ਵੈਨ ਤੋਰ ਲਈ, ਜਿਸ ਕਾਰਨ jaskeeratsingh ਉਕਤ ਸਕੂਲ ਵੈਨ ਦੇ ਟਾਇਰਾਂ ਹੇਠ ਆ ਕੇ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਕਿ ਚੁੱਕ ਹਸਪਤਾਲ ਲਿਜਾਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ।
ਇਹ ਹੋਇਆ ਬੱਸ ਜਿਹੜਾ ਅਸੀਂ ਤਾਂ ਕੱਖਾਂ ਨੂੰ ਗਏ ਵੇ ਤੇ ਬੱਸ ਫਿਰ ਤਾਰੀ ਕੁੜੀ ਔਰ ਮੁੰਡਾ। ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ। ਜਦ ਇਹਨਾਂ ਨੇ ਗੱਡੀ ਤੋਰ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਨੇ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ ਆ, ਕਹਿੰਦਾ ਕੁੱਤਾ ਆ ਗਿਆ ਹੁਣ।
ਤੁਸੀਂ ਇੱਕ ਗੱਲ ਦੇਖੋ ਜੀ, ਜਦੋਂ
ਕੀ ਨਾਮ ਸੀ ਬਾਪੂ ਮ੍ਰਿਤਕ ਦਾ?
ਮੁੰਡੇ ਦਾ ਕੀਰਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਸੀ?
ਜਾਨੀ ਫਸਟ ਚ ਆ।
ਓਕੇ ਓਕੇ, ਫਿਰ ਤੁਸੀਂ ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਹੁਣ ਚਾਹੁੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ, ਸਕੂਲ ਵਾਲਿਆਂ ਤੇ ਕਰੋ ਕੇਸ।
ਬਾਕੀ ਸਕੂਲ ਵਾਲਿਆਂ ਦੇ ਓਕੇ, ਤੇ ਬਾਪੂ ਕਿਹੜੇ ਸਕੂਲ 'ਚ ਪੜ੍ਹਦਾ ਸੀ ਇਹ?
ਏਸੀ ਚ ਗਾਰਡਨ ਵੈਲੀ।
ਬੋਲਦਾ ਜੀ, ਸਾਡਾ ਬੱਚਾ ਜੀ ਗਾਰਡਨ ਵੈਲੀ ਚ ਪੜ੍ਹਦਾ ਤਾ ਜੀ। ਕੱਲ੍ਹ ਦੀ ਗੱਲ ਹੈ ਜੀ, ਬੱਚਾ ਸਾਡਾ ਮਤਲਬ ਬੱਸ ਛੱਡਣ ਵਾਸਤੇ ਆਈ ਜੀ ਉਹਨੂੰ। 3 ਸਾਲ ਤੋਂ ਸਾਡਾ ਬੱਚਾ ਸਕੂਲ 'ਚ ਪੜ੍ਹ ਰਿਹਾ ਹੈ ਜੀ। ਬੱਚਿਆਂ ਨੂੰ ਉਤਾਰ ਕੇ ਜੀ ਜਦ ਬੱਸ ਤੋਰੀ ਜੀ, ਇੱਕ ਗੁੱਡੀ ਸੀਗੀ ਜੀ, ਉਹ ਸੜਕ ਕ੍ਰਾਸ ਕਰ ਗਈ। ਇਹ ਮੁੰਡਾ ਮਤਲਬ ਉਤਰ ਕੇ ਮੂਹਰੇ ਹੋ ਕੇ ਤੇ ਖੜ ਗਿਆ ਜੀ। ਇਹਨਾਂ ਨੇ ਜਦੇ ਉਸੇ ਟਾਈਮ ਬੱਸ ਤੋਰ ਲਈ, ਬੱਚਾ ਮੂਹਰਲੇ ਟਾਇਰ ਦੇ ਹੇਠਾਂ ਆ ਗਿਆ ਜੀ। ਦੇਖੋ ਤੁਸੀਂ ਇਹਨਾਂ ਦੀ ਕਿੰਨੀ ਅਣਗਹਿਲੀ ਹੈ, ਡਰਾਈਵਰ ਨੇ ਇੰਨਾ ਵੀ ਨਹੀਂ ਸੋਚਿਆ ਜੀ। ਨਾਲ ਮੈਡਮਾਂ ਵੀ ਆ ਵੀ ਬੱਚੇ ਨੂੰ ਦੂਈ ਸਾਈਡ ਤਾਂ ਕਰਨਾ ਦਾ ਇਹਨਾਂ ਦਾ ਫਰਜ਼ ਹੈਗਾ ਜੀ ਕਿ ਨਹੀਂ ਹੈਗਾ ਜੀ?
ਕੀ ਨਾਮ ਕੀ ਸੀ ਮ੍ਰਿਤਕ ਦਾ?
ਹਰਕੀਰਤ ਸਿੰਘ ਜੀ।
ਉਹ ਕਿੰਨੇ ਸਾਲ ਦਾ ਸੀ?
ਇਹ 8 ਕੁ ਸਾਲ ਦਾ ਸੀਗਾ ਜੀ, 8-9 ਸਾਲ ਦਾ ਜੀ।
ਓਕੇ, ਕਿਹੜੇ ਸਕੂਲ 'ਚ ਪੜ੍ਹਦਾ ਸੀ?
ਗਾਰਡਨ ਵੈਲੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਜੀ, ਮੈਂ ਇਹਨਾਂ ਤੇ ਸਕੂਲ ਵਾਲਿਆਂ ਤੇ ਵੀ ਪਰਚਾ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਜੋ ਬਣਦੀ ਕਾਰਵਾਈ ਆ ਇਹਨਾਂ ਤੇ ਹੋਈ ਜਾਵੇ ਜੀ। ਇਹਨਾਂ ਨੇ ਦੇਖੋ ਜੀ, ਕੱਲ੍ਹ ਦਾ ਹੀ ਮੰਨ ਲਓ ਇਹ ਵਾਕਾ ਹੋਇਆ ਵਾ ਜੀ, ਅੱਜ ਤੱਕ ਇਹਨਾਂ ਨੇ ਆ ਕੇ ਮੰਨ ਲਓ ਪੰਚਾਇਤ ਨੂੰ ਨਹੀਂ ਮਿਲੇ। ਪਿੰਡ 'ਚ ਕੋਈ ਆਇਆ ਸਕੂਲ ਵਾਲਾ? ਨਾ ਕੋਈ ਪ੍ਰਿੰਸੀਪਲ, ਨਾ ਕੋਈ ਮਾਲਕ। ਇਹਨਾਂ ਦਾ ਫਰਜ਼ ਬਣਦਾ ਹੀ ਆ ਉਹਨਾਂ ਦਾ। ਕੋਈ ਨਹੀਂ ਆਇਆ ਜੀ ਸਕੂਲ 'ਚ। ਇਹ ਅੱਜ ਸਾਡੇ ਪਿੰਡ ਦੀ ਪੰਚਾਇਤ ਆਈ ਹੈ ਔਰ ਜਦ ਇਹਨਾਂ ਨੇ ਪੁਲਿਸ ਬੁਲਾ ਲਈ ਉਰੇ। ਦੱਸੋ ਵੀ ਅਸੀਂ ਕੋਈ ਇਹਨਾਂ ਨੂੰ ਮਾਰਨ ਕੁੱਟਣ ਆਏ ਆ?
ਮੈਂ ਹਰਦੇਵ ਸਿੰਘ ਨਾਮਧਾਰੀ, Garden Valley International School Kotla Bajwara Sirhind ਦਾ MD ਹਾਂ ਜੀ। ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਮੇਰੇ ਬੱਚੇ ਨਾਲ, ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ। ਪਰਮਾਤਮਾ ਕਦੇ ਕਿਸੇ ਨਾਲ ਨਾ ਇਹ ਕੰਮ ਕਰਵਾਏ ਤੇ ਮੈਂ ਮਾਪਿਓ ਦੇ ਨਾਲ ਆ ਜੀ, ਜੋ ਉਹ ਚਾਹਣਗੇ ਆਪਾਂ ਉਹ ਕਰਨਾ ਜੀ। ਮੈਂ ਮਾਪਿਓ ਦੇ ਨਾਲ ਆ। ਮੇਰੇ ਵਾਸਤੇ ਸਭ ਤੋਂ ਵੱਡੇ ਮਾਪਿਓ, ਫਿਰ ਬੱਚੇ, ਫਿਰ ਮੇਰਾ ਸਟਾਫ।
ਉਹ ਵੀ ਇਹ ਵੀ ਦੋਸ਼ ਲਗਾ ਰਹੇ ਨੇ ਕਿ ਡਰਾਈਵਰ ਦੀ ਅਣਗਹਿਲੀ ਹੈ, ਅਸੀਂ ਕਈ ਵਾਰ ਕਹਿ ਚੁੱਕੇ ਹਾਂ ਲੇਕਿਨ ਡਰਾਈਵਰ ਨਹੀਂ ਮੰਨਦਾ।
ਵੀਰ ਜੀ, ਇੰਝ ਨਾ ਕੋਈ ਕਾਂਡ ਹੋਣ ਤੋਂ ਬਾਅਦ ਆਪਾਂ ਦੋਸ਼ ਲਾਈਏ, ਉਹਦਾ ਹੁਣ ਮੈਂ ਕੀ ਤੁਹਾਨੂੰ ਪ੍ਰੂਫ ਦਾਂ? ਮੈਂ ਇਸ ਵੇਲੇ ਗੱਲ ਨੂੰ ਨਹੀਂ ਵਧਾਉਣਾ ਚਾਹੁੰਦਾ। ਮੈਂ ਗੱਲ ਮੁਕਾਉਣੀ ਹੈ, ਕਿਵੇਂ ਮਾਪਿਓ ਨੂੰ ਮੈਂ ਸੈਟੀਸਫਾਈ ਕਰ ਸਕਾਂ, ਮੈਂ ਉਸ ਚੀਜ਼ ਦੇ ਵਾਸਤੇ ਖਲੋਤਾ। ਮੈਂ ਜਿਹੜੀ ਚੀਜ਼ ਮਾਪਿਓ ਕਹਿਣਗੇ, ਮੈਂ ਪਹਿਲਾਂ ਜਾ ਕੇ ਕਰਾਂਗਾ। ਉਹ ਚਾਹੁੰਦੇ ਨੇ ਥਾਣੇ ਚੱਲਣਾ, ਮੈਂ ਨਾਲ ਚੱਲਾਂਗਾ ਜੀ। ਉਹ ਕੇਸ ਕਰਨਾ ਚਾਹੁੰਦੇ ਨੇ, ਮੈਂ ਨਾਲ ਚੱਲਾਂਗਾ ਜੀ। ਮੈਂ ਆਪਣੀ ਕੋਈ ਗੱਲ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਮੇਰੇ ਸਕੂਲਾਂ 'ਚ 14,000 ਬੱਚਾ ਪੜ੍ਹਦਾ ਜੀ। ਮੇਰੇ ਵਾਸਤੇ ਇੱਕ ਇੱਕ ਬੱਚਾ ਮੇਰੇ ਬੱਚੇ ਵਰਗਾ ਜੀ। ਮੈਂ ਆਪਣੇ ਸਕੂਲ ਵਿੱਚ ਕਦੀ ਇਹ ਨਹੀਂ ਚਾਹਾਂਗਾ ਕਿ ਕੋਈ ਘਟਨਾ ਵਾਪਰੇ। ਕੋਈ ਕਿਸੇ ਦੇ ਬੱਚੇ ਨਾਲ ਨਹੀਂ ਚਾਹੁੰਦਾ ਤੇ ਮੇਰਾ ਬੱਚਾ ਸੀ ਜੀ। ਤਾਂ ਕਰਕੇ ਮੈਂ ਚਾਹਾਂਗਾ ਮਾਪਿਓ ਵੀ, ਮੈਂ ਹੁਣ ਮਾਪਿਓ ਨੂੰ ਮਿਲਣ ਚੱਲਾਂ।
ਇਹ ਮਾਂ ਪਿਓ ਤੋਂ ਇਲਾਵਾ ਵੀ ਬਾਹਰ ਪੇਰੈਂਟਸ ਕੰਪਲੇਂਟ ਕਰ ਰਹੇ ਆ ਵੀ ਅਸੀਂ ਕਈ ਵਾਰ ਮੂੰਹ ਜ਼ਬਾਨੀ ਪ੍ਰਿੰਸੀਪਲ ਨੂੰ ਕੰਪਲੇਂਟ ਕਰੀ ਆ, ਉਹ ਕਹਿੰਦੇ ਵੀ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ, ਅਸੀਂ ਕਿਹਨੂੰ ਸਮਝਾ ਲਈਏ।
ਵੀਰ ਜੀ, ਮੈਂ ਤੁਹਾਨੂੰ ਇੱਕ ਫੈਕਟ ਦੱਸਾਂ, ਕਦੀ ਕੋਈ ਹਾਦਸਾ ਵਾਪਰੇ ਨਾ, ਆਪਾਂ ਦੋਸ਼ ਮਲਦੇ ਹਾਂ। ਮੈਂ ਆਪਣੇ ਡਰਾਈਵਰ ਦੀ ਗਲਤੀ ਮੰਨ ਲਈ, ਮੈਨੂੰ ਨਹੀਂ ਪਤਾ ਕੱਲ ਕੀ ਹੋਇਆ, ਮੇਰੇ ਡਰਾਈਵਰ, ਕੰਡਕਟਰ ਸਭ ਦੋਸ਼ੀ ਨੇ। ਮੈਂ ਹੁਣ ਸਭ ਤੋਂ ਪਹਿਲਾਂ ਆਪਣੇ ਇਹ ਜਿਹੜਾ ਬੱਚਾ ਮੇਰਾ ਚੜ੍ਹਾਈ ਕੀਤਾ, ਮੈਂ ਉਹਦੇ ਵਾਸਤੇ ਖਲੋਤਾ। ਮੈਂ ਉਹਦੇ ਮਾਪਿਓ ਨੂੰ ਪਹਿਲਾਂ ਸੈਟੀਸਫਾਈ ਕਰਾਂ, ਕਿਵੇਂ ਮੈਂ ਕਰ ਸਕਦਾ। ਰੱਬ ਨਾ ਕਰੇ ਕਦੀ ਕਿਸੇ ਬੱਚੇ ਨਾਲ ਇਹ ਹੋਵੇ। ਹੁਣ ਜਿਹੜਾ ਬੱਚਾ ਚਲਾ ਗਿਆ, ਉਹਦੇ ਵਾਸਤੇ ਮੈਂ ਸਿਰਫ ਅਰਦਾਸ ਕਰ ਸਕਦਾ ਰੱਬ ਅੱਗੇ, ਇਹ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਹੁਣ ਬੱਚਿਆਂ ਦੇ ਮਾਪਿਓ ਨਾਲ ਗੱਲ ਕਰਕੇ ਇਸ ਚੀਜ਼ ਨੂੰ ਕਿਵੇਂ ਅੱਗੇ ਵਧਾਈ ਜਾਏ, ਮੈਂ ਉਸ ਚੀਜ਼ ਤੇ ਹੁਣ।
ਹਾਈ ਕੋਰਟ ਦੀਆਂ ਵੀ ਹਦਾਇਤਾਂ ਨੇ, ਸਰਕਾਰ ਵੀ ਕਹਿੰਦੀ ਹੈ ਵੀ ਜਿਹੜੇ ਸਕੂਲ ਡਰਾਈਵਰ ਨੇ, ਸਕੂਲ ਬੱਸਾਂ ਨੇ, ਵੀ ਉਹ ਅਣਗਹਿਲੀ ਕਰਦੇ ਆ, ਬੱਚੇ ਜ਼ਿਆਦਾ ਬਿਠਾਉਂਦੇ ਨੇ।
ਵੀਰ ਜੀ,
ਸਰਕਾਰ ਦੇ ਲਈ ਇਹਦੇ ਲਈ ਤੁਸੀਂ ਗਾਹਾਂ ਨੂੰ ਕੀ ਸੁਧਾਰ ਕਰੋਗੇ?
ਵੀਰ ਜੀ, ਮੈਂ ਸਰਕਾਰ ਵੱਲੋਂ ਈ ਪਰਿਵਾਹਨ ਸਰਕਾਰ, ਪੰਜਾਬ ਸਰਕਾਰ ਨੇ ਇੱਕ ਕੱਢਿਆ ਹੋਇਆ, ਉਹਦੇ ਜੋ ਉਹਨਾਂ ਦੀ ਹਿਦਾਇਤਾਂ ਨੇ, ਮੈਂ ਸਾਰੀਆਂ ਹਿਦਾਇਤਾਂ ਪੂਰੀਆਂ ਕੀਤੀਆਂ ਨੇ। ਮੇਰੀ ਗੱਡੀ ਦੇ ਕਾਗਜ਼ A to Z ਨੇ, ਡਰਾਈਵਰ ਦਾ ਲਾਇਸੈਂਸ ਪ੍ਰੋਪਰ ਹੈ, ਉਹਦੇ ਪਰਮਿਟ ਪੂਰੇ ਨੇ। ਮਤਲਬ ਜਿੰਨੇ ਬੱਚਿਆਂ ਦੀ ਕੈਪੈਸਿਟੀ ਉਹਨਾਂ ਬੱਚਿਆਂ, ਤੁਸੀਂ ਕਿਸੇ ਦਿਨ ਆ ਕੇ ਚੈੱਕ ਕਰ ਲਓ ਅਚਾਨਕ। ਮੈਂ ਨਹੀਂ ਕਹਿੰਦਾ ਹੁਣ ਤੁਸੀਂ ਕੱਲ ਚੈੱਕ ਕਰੋ, ਕੱਲ ਨਾ ਕਰੋ, ਕਿਸੇ ਦਿਨ ਮੇਰੀ ਕਿਸੇ ਵੀ ਬ੍ਰਾਂਚ ਵਿੱਚ ਮੇਰਾ 14,000 ਬੱਚਾ ਪੜ੍ਹਦਾ, ਮੈਂ ਕਦੀ ਕਿਸੇ ਨਾਲ ਜ਼ਿਆਦਤੀ ਨਹੀਂ ਹੋਣ ਦਾਂਗਾ।
ਮਾਮਲਾ ਹੈਗਾ ਜੀ, ਕੱਲ ਮੈਂ ਡਿਊਟੀ ਅਫਸਰ ਸੀਗਾ ਥਾਣਾ ਵਡਾਲੀ ਆਲਾ ਸਿੰਘ ਵਿਖੇ ਤੇ ਸੂਚਨਾ ਮਿਲੀ ਸੀਗੀ ਵੀ ਇੱਕ ਪਿੰਡ ਬਲਾੜੀ ਖੁਰਦ ਸਕੂਲ ਦੀ ਬੱਸ ਦਾ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ, ਬੱਚਾ ਉਹਦੇ ਨੀਚੇ ਆ ਗਿਆ। ਤੇ ਬੱਚੇ ਦਾ ਜਿਹੜਾ ਫਾਦਰ ਹੈ ਨਹੀਂ, ਉਹਦੇ ਚਾਚੇ ਦੇ ਬਿਆਨ ਤੇ ਜਿਹੜੀ ਸੀਗੀ FIR number 13 ਮਿਤੀ 19/2/24 ਅਧੀਨ ਧਾਰਾ 279, 304 ਏ IPC ਥਾਣਾ ਵਡਾਲੀ ਆਲਾ ਸਿੰਘ ਡਰਾਈਵਰ ਦੇ ਤੇ ਕੰਡਕਟਰ ਦੇ ਖਿਲਾਫ ਦਰਜ ਕੀਤਾ ਗਿਆ ਤੇ ਬੱਸ ਵੀ ਕਬਜ਼ੇ 'ਚ ਲੈ ਲਈ ਹੈ, ਡਰਾਈਵਰ ਵੀ ਗ੍ਰਿਫਤਾਰ ਕਰ ਲਿਆ ਤੇ ਕੰਡਕਟਰ ਵੀ ਗ੍ਰਿਫਤਾਰ ਕਰ ਲਿਆ ਤੇ ਅੱਗੇ ਹੁਣ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਹੈ। ਅੱਜ ਪੋਸਟਮਾਰਟਮ ਦਾ ਜਿਹੜਾ ਹੈ ਬੱਚੇ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਨਾਮ ਸੀ ਮ੍ਰਿਤਕ ਦਾ, ਕਿੰਨੇ ਸਾਲ ਦਾ ਸੀ?
jaskeeratsingh ਨਾਮ ਸੀਗਾ ਜੀ, 8 ਸਾਲ ਦੀ ਉਮਰ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀਗਾ ਜੀ ਇਹ।
ਕਿਹੜੇ ਸਕੂਲ 'ਚ?
ਇਹ ਹੈਗਾ ਜੀ garden valley school, Kotla Bajwara ਵਿੱਚ।